ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA। ਤੇ ਅੱਜ ਵੀਰੇ ਆਪਾਂ ਗਏ ਸੀ ਸਮਾਣਾ ਮੰਡੀ 'ਚ ਆਪਣੀ ਜੀਰੀ ਤੋਲਣ ਵਾਸਤੇ, ਤੇ ਉੱਥੇ ਦੇਖਿਆ ਜਾ ਕੇ ਬਾਈ, ਜਿੱਥੇ ਆਪਣੀ ਜੀਰੀ ਡੇਗੀ ਹੋਈ ਸੀ ਨਾ, ਆਪਣੇ ਫੜ ਦੇ ਬਿਲਕੁਲ ਨਜ਼ਦੀਕ ਪਾਣੀ ਵਾਲੀ ਟੈਂਕੀ ਸੀ, ਤੇ ਉੱਥੇ ਬਾਈ ਇੰਨਾ ਕੁ ਗੰਦ ਸੀਗਾ, ਇੰਨਾ ਕੁ ਮੱਛਰ ਸੀਗਾ। ਦੇਖੋ ਹੈ ਨਾ, ਕਿਉਂਕਿ ਪਾਣੀ ਨਿਕਲਣ ਵਾਲਾ ਜਿਹੜਾ ਪਾਈਪ ਆ ਉਹ ਉੱਚਾ ਹੈ, ਸੜਕ ਨੀਵੀਂ ਹੈ। ਇੰਨਾ ਬੁਰਾ ਹੀਲਾ ਸੀਗਾ ਅਤੇ ਇੰਨਾ ਮੱਛਰ ਸੀ ਉੱਥੇ। ਬਿਲਕੁਲ ਨਾਲ ਉਹਦੇ ਚਾਹ ਦੀ ਰੇਹੜੀ ਸੀਗੀ, ਜਿੱਥੇ ਚਾਹ ਪੀਂਦੇ ਨੇ ਲੋਕ ਸਾਰੇ, ਅਤੇ ਬਿਮਾਰੀਆਂ ਨੂੰ ਜਿਹੜਾ ਸੱਦਾ ਦਿੱਤਾ ਜਾ ਰਿਹਾ ਉੱਥੇ ਸ਼ਰੇਆਮ। ਆਹ ਦੇਖ ਹੀ ਸਕਦੇ ਹੋ ਤੁਸੀਂ ਵੀਰੇ ਹੈ ਨਾ, ਪਰਲੀ ਸਾਈਡ ਚਾਹ ਦੀ ਰੇਹੜੀ ਹੈ, ਅਤੇ ਆਹ ਜਿਹੜਾ ਇੱਥੋਂ ਇਹਨਾਂ ਨੇ ਦੇਖੋ ਆਹ ਪਿੱਛੋਂ ਪਾਈਪ ਆ ਰਹੇ ਨੇ, ਇਹ ਉੱਚੇ 'ਚ ਨੇ ਸਾਰੇ ਅਤੇ ਸੜਕ ਹੈ ਜਿਹੜੀ ਉਹ ਨੀਵੀਂ ਹੈ। ਇਹ ਹਰ ਇੱਕ ਸਾਲ ਹੀ ਇਹੀ ਕੁਛ ਹੁੰਦਾ ਅਤੇ ਇਹਦੇ ਵੱਲ ਕੋਈ ਵੀ ਕਮੇਟੀ ਮੈਂਬਰ ਪਤਾ ਨਹੀਂ ਕਿਉਂ ਧਿਆਨ ਨਹੀਂ ਦਿੰਦਾ, ਜਾਂ ਸ਼ਾਇਦ ਉਹਨਾਂ ਨੂੰ ਲੱਗਦਾ ਕਿ ਇਹ ਬਿਮਾਰੀ ਨਹੀਂ ਫੈਲਾਉਂਦੇ, ਇਹ ਮੱਛਰ ਮਿੱਠੇ ਮੱਛਰ ਨੇ। ਸੋ ਵੀਰੇ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਮੇਟੀ ਜਾਗ ਸਕੇ ਅਤੇ ਇਹਨਾਂ ਵੱਲ ਧਿਆਨ ਦੇ ਸਕੇ।